ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਪਹੁੰਚੇ ਹੋਏ ਆਪਾਂ ਗੋਬਿੰਦਗੜ੍ਹ ਦੇ ਜਮਾਂ ਹੀ ਵਿੱਚ ਪੈ ਗਿਆ ਪਿੰਡ ਬੜਹੇੜੀ ਜੀ। ਤੇ ਅੰਕਲ ਜੀ ਇਹਨਾਂ ਨੂੰ ਟਰੈਕਟਰ ਦਿੱਤਾ ਜੀ ਫੋਰਡ ਛੱਤੀ ਸੌ। ਸੌਦਾ ਤਾਂ ਬਹੁਤ ਦਿਨ ਦਾ ਹੋਇਆ ਵਾ, ਬਸ ਥੋੜ੍ਹਾ ਜਿਹਾ ਟਾਈਮ ਦੀ ਕਮੀ ਕਰਕੇ ਛੱਡਣ ਨਹੀਂ ਆ ਹੋਇਆ। ਤੇ ਅੰਕਲ ਜੀ ਨਾਲ ਮਿਲਾਉਂਦੇ। ਅੰਕਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਠੀਕ ਹੈ, ਠੀਕ ਹੈ।
ਤੇ ਕੱਢਦੇ ਮੈਂ ਟਰੈਕਟਰ ਆਪਾਂ ਨੇ ਆਪਣੇ ਪਿੰਡੋਂ ਵੇਚਿਆ ਸੀ, ਜਿਹਦੀ ਆਪਾਂ ਨੇ ਸਾਢੇ ਚਾਰ ਲੱਖ ਕੀਮਤ ਪਾਈ ਸੀ, ਉਹਦੇ ਵਿੱਚ ਕੱਟਿਆ ਸੀਗਾ ਟਰੈਕਟਰ ਇਹ। ਤੇ ਟਰੈਕਟਰ ਦਾ ਜਿਸ ਦਿਨ ਆਪਾਂ ਨੇ ਵਿੱਚ ਕੱਟਿਆ ਸੀ, ਵੀਰ ਨੇ ਦੇਖਿਆ ਸੀਗਾ, ਵੀਰ ਨੇ ਫੋਨ 'ਤੇ ਆਪਣੇ ਨਾਲ ਗੱਲਬਾਤ ਕੀਤੀ ਸੀ ਤੇ ਫੋਨ 'ਤੇ ਹੀ ਸੌਦਾ ਹੋਇਆ ਵਾ, ਤਾਂ ਕੋਈ ਦੇਖਣ ਨਹੀਂ ਆਇਆ। ਇੱਕ ਦੋ ਜਿਹੜੇ ਮਾੜੇ ਮੋਟੇ ਕੰਮ ਸੀਗੇ, ਟਾਇਰ ਟੂਰ ਪਵਾਏ ਸੀਗੇ ਤੇ ਬਸ, ਹੋਰ ਤਾਂ ਬਾਕੀ ਤਾਂ ਜੋ ਜਿੱਦਾਂ ਆਇਆ ਵੀਰ ਦੇ ਘਰ ਤੋਂ ਉੱਦਾਂ ਹੀ ਆ ਟਰੈਕਟਰ। ਤੇ ਬਾਕੀ ਬਾਪੂ ਜੀ ਨੇ ਹਜੇ ਟਰੈਕਟਰ ਸੀਟ 'ਤੇ ਬਹਿ ਕੇ ਵੀ ਨਹੀਂ ਦੇਖਿਆ ਹੈਗਾ ਜੀ। ਤੇ ਬਾਪੂ ਜੀ ਵੀਰ ਕਿੱਥੇ ਆ ਜੀ, ਕਿਹੜੀ ਕੰਟਰੀ 'ਚ ਨੇ?
ਕੈਨੇਡਾ 'ਚ।
ਓਕੇ ਜੀ। ਤੇ ਵੀਰ ਨਾਲ ਤਾਂ ਫੋਨ 'ਤੇ ਬਹੁਤ ਵਾਰ ਗੱਲਬਾਤ ਹੋਈ ਆ, ਬਹੁਤ ਵਧੀਆ ਲੱਗਿਆ ਵੀਰ ਨਾਲ ਗੱਲਬਾਤ ਕਰਕੇ। ਤੇ ਅੱਜ ਅੰਕਲ ਜੀ ਨਾਲ ਵੀ ਮਿਲੇ ਆ ਕੇ। ਤੇ ਪਿੰਡ ਬਾਈ ਕਾਫੀ ਬੜਾ ਸੀਗਾ ਪਹਿਲਾਂ, ਪਿੰਡ 'ਚ ਰਲ ਜਾਏਗੇ ਬਾਪੂ ਜੀ।
ਹੂੰ ਠੀਕ ਹੈ।
ਹਾਂਜੀ ਹਾਂ, ਪਿੰਡ ਦਾ ਮੇਰੇ ਹਿਸਾਬ ਨਾਲ ਸ਼ਹਿਰ ਵਿੱਚ ਬਣਨ ਕਰਕੇ ਪਿੰਡ
ਨੇੜੇ ਸ਼ਹਿਰ ਵਿੱਚੇ ਆ ਗਏ ਸ਼ਹਿਰ ਦੇ ਨੇੜੇ।
ਹਾਂਜੀ ਹਾਂ ਵੱਧ ਗਿਆ ਪਿੰਡ ਅੱਗੇ ਨਾਲੋਂ। ਤੇ ਬਾਈ ਆਪਣਾ ਤਰਾਨਵੇਂ ਮਾਡਲ ਟਰੈਕਟਰ ਦਿੱਤਾ, ਮੋਡੀਫਾਈ ਹੋਇਆ ਵਾ ਇਹ, ਰੰਗ ਪੇਂਟ ਬਾਕੀ।
ਠੀਕ। ਆ ਵੀ ਬੋਲਦਾ ਬਾਈ ਇਕੱਤੀ ਆ ਨੰਬਰ ਦਾ।
ਹਾਂਜੀ ਹਾਂਜੀ ਹਾਂਜੀ, ਇਹ ਆਪਣਾ ਖੰਨੇ ਦਾ ਨੰਬਰ ਹੈ ਜੀ, ਪੀ ਬੀ ਛੱਬੀ।
ਹਾਂ,
ਤੇ ਖੰਨਾ ਵੀ ਲੋਕਲੇ ਪੈ ਗਿਆ ਤੁਹਾਨੂੰ?
ਉਹ ਨੇੜੇ ਹੀ ਆ ਜੀ, ਉਹ ਡਿਸਟ੍ਰਿਕਟ ਲੁਧਿਆਣਾ ਹੈ, ਅਸੀਂ ਫਤਿਹਗੜ੍ਹ ਸਾਹਿਬ 'ਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਬਾਪੂ ਜੀ ਤੁਹਾਨੂੰ ਠੀਕ ਹੈ ਟਰੈਕਟਰ ਪਸੰਦ ਆ ਉੱਦਾਂ?
ਉਹ ਠੀਕ ਹੈ ਜੀ, ਬਸ ਇਹ ਤਾਂ ਹੁਣ ਬੱਚਿਆਂ ਨੇ ਦੇਖਣਾ, ਆਪਾਂ ਨੇ ਕੀ ਦੇਖਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬੱਚਾ
ਤੇ ਤੁਹਾਨੂੰ ਅੱਗੇ ਵੀ ਦੱਸ ਦਿਓ ਨਾ ਵੀ ਜਿਹੜੇ ਉਹਨੂੰ ਫੋਰਡ ਟਰੈਕਟਰ ਆ, ਇਹਨਾਂ ਨੂੰ ਖੇਤੀ ਵਾਸਤੇ ਕੋਈ ਨਹੀਂ ਲੈਂਦਾ, ਬਹੁਤ ਘੱਟ ਵੀਰ ਲਊਗੇ, ਉਹ ਵੀ ਜਿਹੜੇ ਘੱਟ ਮੁੱਲ ਵਾਲੇ ਆ।
ਹੂੰ ਹੂੰ
ਤੇ ਰੇਟ ਵੀ ਬਿਲਕੁਲ ਵਾਜਬ ਦਿੱਤਾ ਵੀਰ ਨੂੰ, ਕੋਈ ਇੱਦਾਂ ਦੀ ਗੱਲਬਾਤ ਨਹੀਂ, ਜੋ ਮਾਰਕੀਟ ਦਾ ਰੇਟ ਆ ਉਹਦੇ ਨਾਲੋਂ ਮਾੜਾ ਮੋਟਾ ਘੱਟੇ ਦਿੱਤਾ। ਤੇ ਬਾਕੀ ਟਰੈਕਟਰ ਠੀਕ ਹੈ, ਇੰਜਣ ਉਂਜਣ ਦਾ ਵਧੀਆ ਕੰਮ ਹੋਇਆ, ਟਰੈਕਟਰ ਦੀ ਆਵਾਜ਼ ਬੂਜ ਬਹੁਤ ਸੋਹਣੀ ਆ।
ਠੀਕ,
ਤੇ ਤੁਹਾਨੂੰ ਇੱਕ ਦੋ ਵਾਰ ਵੀਡੀਓ ਤੁਸੀਂ ਦੇਖਿਆ ਵੀ ਹੋਊਗਾ। ਤੇ ਬਾਪੂ ਜੀ ਤੁਹਾਡਾ ਧੰਨਵਾਦ ਬਹੁਤ ਬਹੁਤ, ਬਹੁਤ ਵਧੀਆ ਲੱਗਿਆ ਮਿਲ ਕੇ ਤੁਹਾਨੂੰ।
ਚਲੋ ਅੱਛਾ, ਐਂ ਕਰੋ,
ਤੇ ਵੀਰ ਨੂੰ ਵੀ ਬਾਈ ਬਹੁਤ ਬਹੁਤ ਵੀਰ ਦਾ ਧੰਨਵਾਦ, ਨਾਲੇ ਵੀਰ ਨੂੰ ਮੁਬਾਰਕ।
ਇਹਦੇ 'ਚ ਇਹਦੇ 'ਚ ਛੋਟੇ ਮਾੜੀ ਜਿਹੀ ਫੋਟੋ ਖਿੱਚਦੇ ਆ ਲੈ, ਮੈਨੂੰ ਨਹੀਂ ਆਉਂਦਾ
ਹਾਂਜੀ ਹਾਂਜੀ, ਖਿੱਚ ਦਿੰਦੇ ਜੀ, ਆ ਲਓ ਆਪੀ ਸਾਹਮਣੇ, ਕੋਈ ਗੱਲ ਨਹੀਂ, ਮੁੰਡੇ ਦੇ ਖਿਚਾ ਦਿੰਦੇ।
ਖਿੱਚੋ।
ਨਾਲ ਅੱਜ ਮੇਰੀ ਮਾਸੀ ਦਾ ਮੁੰਡਾ ਆਇਆ ਸਪੈਸ਼ਲ, ਮੈਂ ਇਹਨੂੰ ਲੈ ਕੇ ਆਇਆ ਘਰ ਤੋਂ ਆਉਂਦਾ ਹੋਇਆ। ਤੇ ਮਹਿਕ ਵੀਰ ਆ ਮੇਰਾ, ਇਹ ਵੀ ਵੀਰ ਬਾਹਰੋਂ ਆਇਆ ਵਾ ਆਸਟ੍ਰੇਲੀਆ ਤੇ, ਛੁੱਟੀ ਆਇਆ ਵਾ, ਜਾਨੂੰ ਮੈਂ ਨਾਲ ਲੈ ਕੇ ਆਇਆ, ਮੈਂ ਚੱਲ ਯਾਰ ਮੈਂ ਵੀ ਇਕੱਲਾ ਦੂਰ ਜਾਣਾ ਆਪਾਂ ਨੇ। ਤੇ ਇਹਦਾ ਵੀ ਧੰਨਵਾਦ ਹੈ ਬਾਈ। ਬਾਕੀ ਸਟਾਰਟ ਸਟੂਟ ਕਰਕੇ ਦਿਖਾ ਦਿੰਦੇ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਟਰੈਕਟਰ। ਲਓ ਜੀ, ਲਓ ਜੀ, ਮੈਂ ਉਹਦੇ ਆਵਾਜ਼ ਸੁਣਾ ਦੇ ਟਰੈਕਟਰ ਇਹਦੀ। ਮੈਂ ਅੱਗੇ ਵੀ ਤੁਹਾਨੂੰ ਦੱਸਿਆ ਤਾਂ ਵੀ ਆਵਾਜ਼ ਬਹੁਤ ਵਧੀਆ ਟਰੈਕਟਰ ਦੀ, ਵਧੀਆ ਬੰਦੇ ਕੋਲੋਂ ਕੰਮ ਕਾਰ ਹੋਇਆ ਵਾ ਟਰੈਕਟਰ ਦਾ ਇਹਦਾ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਪਤਾ ਗੇੜੇ ਗੂੜੇ ਨੂੰ ਰੱਖਣਾ ਵਾ, ਸ਼ੌਂਕ ਸ਼ੌਂਕ ਨੂੰ ਮਾੜਾ ਮੋਟਾ ਗੇੜਾ ਮਾਰ ਲਿਆ, ਹੋਰ ਕਰ ਲਿਆ ਬਸ। ਤੇ ਬਾਕੀ ਠੀਕ ਆ ਬਾਪੂ ਜੀ, ਧੰਨਵਾਦ ਬਹੁਤ ਬਹੁਤ ਜੀ।
ਪੈਸੇ ਲੈ ਲਓ ਫਿਰ।
ਹਾਂਜੀ ਹਾਂਜੀ ਹਾਂ, ਕੋਈ ਨੀ, ਕਰ ਦੇ ਮੈਂ ਕਿ ਬੰਦ ਬਸ। ਲੋ ਜੀ ਬਾਈ, ਬਾਕੀ ਬਾਈ ਇੱਧਰੋਂ ਵੀ ਚੈੱਕ ਕਰ ਲਓ ਸਾਰਾ। ਵੈਸੇ ਤਾਂ ਆਪਾਂ ਨੇ ਇਹਦੀ ਵੀਡੀਓ ਨਹੀਂ ਕੋਈ ਐਡੀ ਪਾਈ ਬਣਾ ਕੇ ਇੰਸਟਾਗ੍ਰਾਮ ਤੇ, ਕਿਉਂ। ਹਾਂਜੀ ਹਾਂਜੀ, ਸਾਰਾ ਕੁਝ ਹੈਗਾ ਜੀ। ਹੋਊਗਾ ਜੀ ਪੰਜ ਛੇ ਉਂਗਲ ਦਾ ਹੋਊਗਾ ਜੀ, ਪੰਜ ਛੇ ਉਂਗਲ ਹੋਊਗਾ ਤੇਲ। ਬਾਕੀ ਬਾਈ ਇਹ ਕੋਈ ਪਾਵਰ ਪੂਵਰ ਕੁਛ ਨਹੀਂ ਹੋਇਆ ਵਾ, ਸਿਰਫ ਸਿੰਪਲ ਟਰੈਕਟਰ ਤਿਆਰ ਹੋਇਆ ਵਾ ਜੀ ਇਹ, ਠੀਕ ਹੈ ਜੀ। ਅਤੇ ਇੰਜਣ ਉਂਜਣ ਦਾ ਕੰਮ ਹੋਇਆ ਵਾ, ਬਾਕੀ ਸਿਰਫ ਇਹਨੂੰ ਪੇਂਟ ਜੋਬ ਹੋਈ ਹੋਈ ਆ, ਬਾਕੀ ਹੋਰ ਇਹਦੇ 'ਚ ਕੋਈ ਐਕਸਟਰਾ ਮੋਡੀਫਿਕੇਸ਼ਨ ਕੋਈ ਨਹੀਂ ਹੋਈ ਵੀ ਟਰੈਕਟਰ ਦੇ ਵਿੱਚ, ਠੀਕ ਹੈ ਜੀ। ਜਿਵੇਂ ਪਾਵਰ ਸਟੀਅਰਿੰਗ ਵਗੈਰਾ, ਬ੍ਰੇਕਾਂ ਬਰੂਕਾਂ ਜੋ ਹੈਗਾ ਸਾਰਾ ਕੁਝ ਨਾਲ ਦਾ, ਬ੍ਰੇਕਾਂ ਬਰੂਕਾਂ ਪੂਰਾ ਵਧੀਆ ਵਰਕ ਕਰਦੀਆਂ ਨੇ, ਠੀਕ ਹੈ ਜੀ। ਅਤੇ ਮੂਹਰਲੇ ਟਾਇਰ ਇਹਦੇ ਪਹਿਲਾਂ ਛੋਟੇ ਸੀਗੇ, ਆਪਾਂ ਨੇ ਇਹ 'ਚ ਸੱਤ ਪੰਜਾਹ ਦੇ ਟਾਇਰ ਪਾ ਦਿੱਤੇ ਸੀ। ਛੋਟੇ ਟਾਇਰਾਂ ਕਰਕੇ ਥੋੜ੍ਹਾ ਜਿਹਾ ਮੂਹਰੇ ਨੂੰ ਝੁਕਿਆ ਜਿਹਾ ਲੱਗਦਾ ਸੀ ਟਰੈਕਟਰ। ਅਤੇ ਵੀਰ ਨੇ ਕਿਹਾ ਸੀ ਵੀ, ਕਹਿੰਦਾ ਵੀ ਟਾਇਰ ਇਹਨੂੰ ਪਿਛਲੇ ਥੋੜ੍ਹੇ ਜਿਹੇ ਵੱਡੇ ਪਾ ਦਿਓ ਵੀ ਦੇਖਣ ਨੂੰ ਟਰੈਕਟਰ ਸੋਹਣਾ ਲੱਗੂਗਾ ਜੀ, ਠੀਕ ਹੈ ਜੀ। ਅਤੇ ਬਾਕੀ ਬਾਈ ਕੋਈ ਹੋਰ ਟਰੈਕਟਰ ਆਊਗਾ ਫੋਰਡ ਛੱਤੀ ਸੌ, ਇਹਨੂੰ ਦੇਖ ਕੇ ਬਹੁਤ ਵਾਰ ਸਾਰੇ ਵੀਰਾਂ ਦੇ ਫੋਨ ਆਏ ਵੇ ਨੇ। ਕੋਈ ਹੋਰ ਚੰਗਾ ਟਰੈਕਟਰ ਆਊਗਾ ਤਾਂ ਆਪਾਂ ਆਪਣੇ ਚੈਨਲ 'ਤੇ ਵੀਡੀਓ ਅਪਲੋਡ ਕਰਾਂਗੇ ਜੀ ਜ਼ਰੂਰ। ਬਾਈ ਬਾਪੂ ਜੀ ਸਾਨੂੰ ਸਪੈਸ਼ਲ ਟਰੈਕਟਰ 'ਤੇ ਛੱਡਣ ਆਏ ਆ ਬੱਸ ਅੱਡੇ ਗੋਬਿੰਦਗੜ੍ਹ। ਲੋ ਜੀ, ਹੌਲੀ ਹੌਲੀ ਹੱਥ ਲੱਗੂ ਬਾਪੂ ਜੀ ਦੇ ਟਰੈਕਟਰ। ਲੈ ਬਾਈ, ਬਾਪੂ ਕਹਿੰਦਾ ਬਹੁਤ ਸਾਲ ਹੋ ਗਏ ਟਰੈਕਟਰ ਅਸੀਂ ਵੇਚਤਾ ਸੀ। ਲੋ ਬਾਈ, ਆਹ ਸਾਡਾ ਮਹਿਕ ਵੀਰ ਆ, ਇਹ ਵਿਚਾਰਾ ਬਾਹਰ ਦਾ ਹੈ।
ਬਾਈ ਦੀਵਾਨੇ ਆ ਲੋਕ ਇਹ ਚੀਜ਼ ਦੇ, ਮੈਂ ਦੀਵਾਨੇ ਆ ਲੋਕ ਇਹ ਚੀਜ਼ ਦੇ।
ਹਾਂ ਹਾਂ
ਬਾਹਰ ਮੈਨੂੰ ਮੁੰਡੇ ਇੱਕੋ ਗੱਲ ਬਾਈ, ਫੋਰਡ ਫੋਰਡ ਫੋਰਡ, ਫਰਾਟੇ ਬਰੇ ਫੈਨ ਹੋਏ ਵੇ ਲੋਕ ਇਹਦੇ।
ਹਾਂ ਹਾਂ ਆਹ ਟਰੈਕਟਰ ਬਹੁਤ ਸੋਹਣਾ ਬਾਈ।
ਹਾਂ,
ਤੇ ਅਸੀਂ ਬਾਈ ਜਾਣਾ ਥੋੜ੍ਹਾ ਜਿਹਾ ਖੰਨੇ, ਤੇ ਹੁਣ ਅਸੀਂ ਫੜਦੇ ਹਾਂ ਬੱਸ। ਅੱਜ ਆਸਟ੍ਰੇਲੀਆ ਵਾਲੇ ਮੁੰਡੇ ਨੂੰ ਬੱਸ ਦੀ ਬੱਸ ਦੀ ਝਾੜੀ ਦਵਾਉਣੀ ਆ। ਚੱਲੀਏ ਵੀਰੇ, ਆ ਜਾ।
ਚਲੋ ਚਲੋ। ਤੇ ਪਹਿਲਾਂ
ਤੇ ਲੋ ਜੀ ਬਾਈ, ਆਪਾਂ ਅੱਜ ਹੋ ਗਏ ਥੋੜ੍ਹਾ ਜਿਹਾ ਲੇਟ। ਤੇ ਟਰੈਕਟਰ ਲੱਤਾ ਜੀ ਆਪਾਂ ਨੇ ਮੈਸੀ, ਇੱਧਰ ਮੂੰਗਫਲੀ ਵਾਲੀ ਦੁਕਾਨ 'ਤੇ ਰੁਕੇ ਤੇ ਤੇ ਉਹ ਵੀਰ ਆ ਮੇਰਾ ਆਸਟ੍ਰੇਲੀਆ ਵਾਲਾ, ਉਹ ਵਿਚਾਰਾ ਉਹ ਵੀ ਅੱਜ ਨਾਲੇ ਟਰੈਕਟਰ ਦੇ ਨਾਲੇ ਬੰਨਿਆ ਹੋਇਆ, ਠੀਕ ਹੈ ਜੀ। ਅਜੇ ਟਾਈਮ ਪਤਾ ਨਹੀਂ ਕਿੰਨਾ ਲੱਗਣਾ। ਹੋਰ ਬਾਈ ਆ ਠੀਕ ਆ? ਗਾਲਾਂ ਤਾਂ ਨਹੀਂ ਕੱਢੂਗਾ ਮੈਨੂੰ?
ਕੱਢੂਗਾ।
ਕੱਢੂਗਾ ਬਾਈ। ਲੈ ਬਾਈ, ਮੁੰਡਾ ਕਹਿੰਦਾ ਮੁੜ ਕੇ ਨਹੀਂ ਆਉ। ਹਾਂਜੀ ਹਾਂ, ਮੁੰਡਾ ਕਹਿੰਦਾ ਮੁੜ ਕੇ ਨਹੀਂ ਆਉਂਦਾ ਬਾਈ ਤੇਰੇ ਨਾਲ, ਅੱਜ ਆ ਗਿਆ ਵੀਰੇ। ਕਹਿੰਦਾ ਕੰਨਾਂ ਨੂੰ ਹੱਥ ਲਵਾਤੇ। ਹੁਣ ਮਾੜਾ ਜਿਹਾ ਮੂੰਗਫਲੀ ਮਾਫਲੀ ਖਿਲਾ ਕੇ ਖੁਸ਼ ਕਰਿਆ। ਤੇ ਟਰੈਕਟਰ ਲੱਤਾ ਬਾਈ ਆਪਾਂ ਨੇ, ਇਹਦੀ ਆਪਾਂ ਤੁਹਾਨੂੰ ਡਿਟੇਲ ਵੀਡੀਓ ਕੱਲ੍ਹ ਨੂੰ ਕੁੱਲ੍ਹ ਨੂੰ ਪਾ ਦਾਂਗੇ ਬਾਈ ਚੰਗੀ ਤਰ੍ਹਾਂ। ਨਵੇਂ ਟਾਇਰਾਂ 'ਚ ਹੈ, ਬਹੁਤ ਸੋਹਣਾ ਟਰੈਕਟਰ ਤਿਆਰ ਹੋਇਆ ਵਾ, ਠੀਕ ਹੈ ਜੀ। ਤੇ ਬਾਕੀ ਆਪਾਂ ਵੀਡੀਓ ਨੂੰ ਕਰਦੇ ਹਾਂ ਜੀ ਖਤਮ। ਤੇ ਹੋਰ ਜਿਹੜੇ ਇੱਕ ਦੋ ਟਰੈਕਟਰ ਆਪਾਂ ਨੇ ਲਏ ਆ ਆਏ ਆ, ਆਪਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ ਸਾਰੀ ਜਾਣਕਾਰੀ ਪਾ ਦਾਂਗੇ ਜੀ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ, ਤੇ ਇੰਸਟਾਗ੍ਰਾਮ ਤੇ YouTube page ਨੂੰ ਜ਼ਰੂਰ ਫੋਲੋ ਕਰ ਲਿਓ। ਮਿਲਦੇ ਅਗਲੀ ਵੀਡੀਓ 'ਚ, ਧੰਨਵਾਦ।